ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਲਕਸ਼ੇ ਆਨੰਦ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਫੈਸਲਾ ਪੰਚਾਇਤ ਦਾ। ਫੈਸਲਾ ਪੰਚਾਇਤ ਦਾ ਮੋਗਾ ਦੇ ਇੱਕ ਪਿੰਡ ਦੇ ਵਿੱਚ ਲਿਆ ਗਿਆ। ਐਸਾ ਫੈਸਲਾ ਲਿਆ ਗਿਆ ਜਿਸ ਨੇ ਸਾਰੇ ਪਾਸੇ ਚਰਚਾ ਛੇੜ ਦਿੱਤੀ ਹੈ। ਪਿੰਡ ਧੁਰਕੋਟ ਰਣਧੀਰ ਸਿੰਘ, ਜਿੱਥੇ ਨਸ਼ਾ ਮੁਕਤ ਜਿਹੜਾ ਇਸ ਪਿੰਡ ਨੂੰ ਬਣਾਇਆ ਗਿਆ ਹੈ। ਗੁਰਦੁਆਰੇ ਦੇ ਵਿੱਚ ਅਨਾਉਂਸਮੈਂਟ ਹੋ ਗਈ ਹੈ, ਪੰਚਾਇਤ ਦੇ ਵੱਲੋਂ ਇਹ ਫੈਸਲਾ ਲੈ ਲਿਆ ਗਿਆ ਹੈ। ਦੇਖਦੇ ਹਾਂ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਦੀ ਸੰਗਤ ਨੂੰ ਬੇਨਤੀ ਹੈ ਕਿ ਜੋ ਆਪਣੇ ਨਗਰ ਦੇ ਸਰਪੰਚ ਜਤਿੰਦਰ ਸਿੰਘ ਨਿੰਦੀ ਸਮੂਹ ਗ੍ਰਾਮ ਪੰਚਾਇਤ ਵੱਲੋਂ ਨਗਰ ਦੇ ਲਈ ਕੁਝ ਮਤੇ ਪੇਸ਼ ਪਾਸ ਕੀਤੇ ਹਨ, ਜੋ ਫੈਸਲੇ ਲਏ ਗਏ ਹਨ ਕਿ ਪਿੰਡ ਵਿੱਚ ਕਿਸੇ ਵੀ ਵਿਅਕਤੀ ਤੋਂ ਚਿੱਟਾ, ਕਿਸੇ ਵੀ ਤਰ੍ਹਾਂ ਦਾ ਨਸ਼ਾ ਵੇਚਣ ਵਾਲੇ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਵੇਗੀ। ਪਿੰਡ ਵਿੱਚ ਕਿਸੇ ਵੀ ਤਰ੍ਹਾਂ ਪ੍ਰਕਾਰ ਦਾ ਮੈਡੀਕਲ ਨਸ਼ਾ ਵਿਕਣ ਨਹੀਂ ਦਿੱਤਾ ਜਾਵੇਗਾ। ਜੇ ਕੋਈ ਦੁਕਾਨਦਾਰ ਉਲੰਘਣਾ ਕਰਦਾ ਹੈ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇਗੀ ਅਤੇ 10,000 ਰੁਪਏ ਜੁਰਮਾਨਾ ਹੋਵੇਗਾ।
ਪੰਜਾਬ ਦੇ ਵਿੱਚ 15 ਅਕਤੂਬਰ ਨੂੰ ਪੰਚਾਇਤਾਂ ਦੀਆਂ ਚੋਣਾਂ ਹੋਈਆਂ। ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਿਹੜਾ ਹੈਗਾ ਸਾਰੇ ਸਰਪੰਚਾਂ ਤੇ ਪੰਚਾਂ ਨੂੰ ਸਹੁੰ ਚੁੱਕ ਸਮਾਗਮ ਵੀ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਹੁਣ ਜ਼ਿਲ੍ਹਾ ਸਤਰ ਦੇ ਉੱਤੇ ਵੀ ਜਿਹੜੇ ਸਮਾਗਮ ਜਿਹੜੇ ਹੈਗੇ ਨੇ ਕਰਵਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਪੰਚਾਂ ਨੂੰ ਸਹੁੰ ਚੁਕਾਈ ਜਾ ਰਹੀ ਹੈਗੀ ਹੈ। ਸਹੁੰ ਚੁਕਾਈ ਰਸਮ ਜਿਹੜੀ ਹੈਗੀ ਆ ਹੁਣ ਤਕਰੀਬਨ ਖਤਮ ਹੋ ਚੁੱਕੀ ਹੈਗੀ ਆ ਔਰ ਹੁਣ ਜਿਹੜਾ ਹੈਗਾ ਪੰਚਾਇਤਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਪੰਜਾਬ ਦੀ ਪਹਿਲੀ ਪੰਚਾਇਤ ਧੂੜਕੋਟ ਰਣਸੀ, ਮੋਗਾ ਜ਼ਿਲ੍ਹਾ ਦਾ ਪਿੰਡ ਆ ਧੂੜਕੋਟ ਰਣਸੀ, ਜਿੱਥੋਂ ਦੀ ਪਹਿਲੀ ਪੰਚਾਇਤ ਜਿਹੜੀ ਕਿ ਸਰਬਸੰਮਤੀ ਦੇ ਨਾਲ ਬਣੀ ਹੈਗੀ ਆ ਔਰ ਇਹਦੇ 'ਚ ਜਿੰਨੇ ਵੀ ਪੰਚ ਹੈਗੇ ਨੇ, ਸਰਪੰਚ ਹੈਗੇ ਨੇ, ਸਾਰੇ ਸਰਬਸੰਮਤੀ ਦੇ ਨਾਲ ਬਣੇ ਨੇ। ਕੋਈ ਵੀ ਮੈਂਬਰ ਜਿਹੜਾ ਹੈਗਾ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਨਹੀਂ ਰੱਖਦਾ ਗਾ ਔਰ ਇੱਕ ਅਹਿਮ ਫੈਸਲਾ ਜਿਹੜਾ ਹੈਗਾ ਇੱਥੋਂ ਦੀ ਪੰਚਾਇਤ ਨੇ ਲਿਆ ਹੈਗਾ ਕਿ ਇਸ ਪਿੰਡ ਦੇ ਵਿੱਚ ਹੁਣ ਨਵੀਂ ਪੰਚਾਇਤ ਨੇ ਜੋ ਐਲਾਨ ਕਰ ਦਿੱਤਾ ਹੈਗਾ, ਮਤਾ ਪਾਸ ਕਰ ਦਿੱਤਾ ਹੈਗਾ ਕਿ ਕੋਈ ਵੀ ਜਿਹੜਾ ਹੈਗਾ ਨਸ਼ਾ ਨਹੀਂ ਵੇਚੂਗਾ, ਤੰਬਾਕੂ ਜਿਹੜਾ ਹੈਗਾ ਨਹੀਂ ਵੇਚੂਗਾ, ਤੇ ਇੱਥੋਂ ਤੱਕ ਕਿ ਜਿਹੜੀਆਂ ਕੋਲਡ ਡਰਿੰਕਸ ਆਉਂਦੀਆਂ ਹੈਗੀਆਂ ਨੇ, ਜਿਵੇਂ ਆਪਾਂ ਕਹਿ ਦਈਏ ਸਟਿੰਗ ਵਗੈਰਾ, ਉਹ ਵੀ ਜਿਹੜੀ ਹੈਗੀ ਆ ਇਸ ਪਿੰਡ ਦੇ ਵਿੱਚ ਨਹੀਂ ਵਿਕੇਗੀ। ਤੇ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਪਿੰਡ ਧੂੜਕੋਟ ਰਣਸੀਂਹ ਦੀਆਂ, ਜਿੱਥੇ ਕਿ ਪਿੰਡ ਵੱਲੋਂ ਫੈਸਲਾ ਲਿਆ ਗਿਆ ਹੈਗਾ, ਪੰਚਾਇਤ ਵੱਲੋਂ ਫੈਸਲਾ ਲੈ ਲਿਆ ਗਿਆ ਹੈਗਾ ਕਿ ਇਸ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਜਿਹੜਾ ਹੈਗਾ ਨਹੀਂ ਵਿਕੂਗਾ। ਭੈਣ ਜੀ, ਤੁਹਾਡੇ ਇੱਥੋਂ ਦੀ ਪੰਚਾਇਤ ਨੇ ਇੱਕ ਫੈਸਲਾ ਕੀਤਾ ਹੈਗਾ, ਕੀ ਕੀ ਫੈਸਲਾ ਕੀਤਾ ਔਰ ਕਿਵੇਂ ਦੇਖਦੇ ਹੋ ਤੁਸੀਂ ਉਸ ਫੈਸਲੇ ਨੂੰ?
ਠੀਕ ਹੈ, ਫੈਸਲਾ ਕੀਤਾ ਵੀ ਨਸ਼ਿਆਂ ਵਿਰੋਧੀ ਤੇ ਜਾਂ ਹੋਰ ਵੀ ਜਿਹੜੇ ਬੱਚੇ ਬਾਹਰ ਖੜ੍ਹਦੇ ਲਾਈਨਾਂ ਬਣਾ ਕੇ ਸਕੂਲਾਂ ਕੋਲੇ ਜਾਂ 20 ਮੋੜਾਂ 'ਤੇ, ਵੀ ਉਹ ਨਹੀਂ ਖੜ੍ਹਨੇ ਚਾਹੀਦੇ।
ਹੁਣ ਜਿਵੇਂ ਤੁਹਾਡਾ ਘਰ ਹੈ ਇੱਥੇ, ਤੁਸੀਂ ਘਰ ਦੇ ਬਾਹਰ ਖੜ੍ਹੇ ਹੋ, ਇੱਥੇ ਆ ਕੇ ਮੁੰਡੇ ਖੜ੍ਹਦੇ ਸੀਗੇ, ਹੁਣ ਹਟ ਜਾਂਦੇ ਆ?
ਨਹੀਂ, ਸਾਡੇ ਨਹੀਂ, ਇੱਥੇ ਨਹੀਂ ਖੜ੍ਹਦੇ ਸਕੂਲਾਂ ਮੂਹਰੇ।
ਮਤਲਬ ਬੱਸ ਸਟੈਂਡਾਂ ਦੀ ਜੇ ਗੱਲ ਕਰੀਏ ਸਕੂਲਾਂ ਦੀ, ਮਤਲਬ ਕਿ
ਹਾਂਜੀ, ਨਹੀਂ, ਅੱਗੇ ਨਾਲ ਤਾਂ ਫਰਕ ਹੈਗਾ, ਉਹ ਗੇੜਾ ਲਾਉਂਦੇ ਸਰਪੰਚ।
ਗੇੜੇ ਲਾਉਂਦੇ ਸਰਪੰਚ, ਤੇ ਕਿਵੇਂ ਦੇਖਦੇ ਫਿਰ ਜਿਹੜਾ ਨਸ਼ਾ ਕਰਦੇ ਹੈਗੇ, ਕਿਵੇਂ ਪਕੜਦੇ ਉਹਨਾਂ ਨੂੰ ਤੁਸੀਂ ਇੱਥੇ ਪਿੰਡ ਵਾਸੀ ਦੇਖਦੇ ਹੋ
ਉਹਨਾਂ ਬੰਦੇ ਇਤਲਾਹ ਦਿੰਦੇ ਇੱਕ ਦੂਜੇ ਨੂੰ ਕੰਧ ਕੰਧ ਤੋਂ।
ਤੇ ਕਿੱਦਾਂ ਦੇਖਦੇ ਹੋ ਇਸ ਫੈਸਲੇ ਨੂੰ?
ਠੀਕ ਹੈ।
ਬਹੁਤ ਵਧੀਆ। ਸੋ ਪਿੰਡ ਵਾਸੀ ਵੀ ਜਿਹੜੇ ਹੈਗੇ ਨੇ ਇਸ ਫੈਸਲੇ ਨੂੰ ਬਹੁਤ ਹੀ ਵਧੀਆ ਫੈਸਲਾ ਦੱਸਦੇ ਨੇ ਔਰ ਇਹਨਾਂ ਦਾ ਕਹਿਣਾ ਸੀਗਾ ਕਿ ਪਿੰਡ ਦੇ ਵਿੱਚ ਜਿਸ ਤਰੀਕੇ ਨਾਲ ਚੌਂਕਾਂ ਦੇ ਵਿੱਚ ਮੁੰਡੇ ਖੜ੍ਹੇ ਹੋ ਜਾਂਦੇ ਸੀਗੇ ਤੇ ਹੁਣ ਜਿਹੜੇ ਹੈਗੇ ਇਹ ਵੀ ਨਹੀਂ ਖੜ੍ਹਦੇ। ਚੱਲਦੇ ਅੱਗੇ ਤੇ ਹੋਰ ਵੀ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਦੇ ਹਾਲ ਤੇ ਗੱਲ ਵੀ ਕਰਾਂਗੇ ਹੋਰ ਪਿੰਡ ਵਾਸੀਆਂ ਦੇ ਨਾਲ ਤੇ ਸਰਪੰਚ ਦੇ ਨਾਲ। ਸੋ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਸੀਗਾ ਮੋਗਾ ਜ਼ਿਲ੍ਹਾ ਦਾ ਪਿੰਡ ਧੂੜਕੋਟ ਰਣਸੀਂਹ, ਜਿੱਥੋਂ ਦੀ ਪੰਚਾਇਤ ਨੇ ਇੱਕ ਅਹਿਮ ਫੈਸਲਾ ਕੀਤਾ ਕਿ ਇਸ ਪਿੰਡ ਦੇ ਵਿੱਚ ਜਿਹੜਾ ਹੈਗਾ ਨਸ਼ਾ ਨਹੀਂ ਮਿਲੂਗਾ। ਮਤੇ ਪਾਸ ਕਰ ਦਿੱਤੇ ਗਏ, ਉਹ ਨਾਲ ਦੀ ਨਾਲ ਜੁਰਮਾਨੇ ਵੀ ਰੱਖੇ। ਪਿੰਡ ਵਾਸੀ ਖੜ੍ਹੇ ਨੇ, ਗੱਲ ਕਰਦੇ ਇਹਨਾਂ ਨਾਲ। ਕੀ ਨਾਂ ਜੀ ਤੁਹਾਡਾ?
ਰਾਜਿੰਦਰ ਸਿੰਘ ਜੀ।
ਰਾਜਵਿੰਦਰ ਜੀ, ਕੀ ਮਤਾ ਪਾਸ ਕੀਤਾ ਤੁਹਾਡੇ ਪਿੰਡ ਨੇ? ਕੀ
ਵੀ ਪਿੰਡ ਜੀ ਸੁਧਾਰ ਕਰ ਰਹੇ ਆ ਪਿੰਡ ਦਾ ਸਾਰਿਆਂ ਨੂੰ ਨਸ਼ੇ ਦਾ ਜੀ, ਵੀ ਪਿੰਡ 'ਚ ਨਸ਼ਾ ਨਹੀਂ ਵਿਕਣਾ ਚਾਹੀਦਾ। ਸਾਰੇ ਬੰਦਿਆਂ ਨੇ ਪਹਿਰੇ ਲਾਏ ਵੇ ਜੀ, ਸਾਰਾ ਪਿੰਡ ਸਾਥ ਦੇ ਰਿਹਾ ਸਾਡੇ ਨਾਲ ਜੀ।
ਕਿੱਦਾਂ ਦੇ ਪਹਿਰੇ ਲਾਏ ਆ?
ਵੀ ਆਹ ਚੈਕਿੰਗ ਕਰ ਰਹੇ ਆ ਜੀ ਸਾਰੇ ਪਿੰਡ ਦੀ, ਵੀ ਜਿਹੜਾ ਲੰਘਦਾ ਕਰਦਾ ਬੰਦਾ ਉਹਦੀ ਚੈਕਿੰਗ ਕਰੋ, ਕੋਈ ਸਮਾਨ ਚਿੱਟਾ ਵਗੈਰਾ ਕੋਈ ਹੋਰ ਨਸ਼ਾ ਲੈ ਕੇ ਨਾ ਜਾ ਰਿਹਾ।
ਤੇ ਕੋਈ ਜੁਰਮਾਨਾ ਵਗੈਰਾ ਵੀ ਰੱਖਿਆ ਹੈਗਾ ਜੀ?
ਹਾਂਜੀ, ਜੁਰਮਾਨਾ ਵਗੈਰਾ ਵੀ ਰੱਖਿਆ, ਦੁਕਾਨਾਂ 'ਤੇ ਵੀ ਕਰਿਆ ਸੀ, ਸਾਰੀਆਂ ਦੁਕਾਨਾਂ 'ਤੇ ਵੀ ਸਟਿੰਗ ਨਹੀਂ ਵੇਚੇਗਾ ਬੰਦਾ ਕੋਈ ਨਸ਼ਾ ਨਹੀਂ।
ਸਟਿੰਗ ਜਿਹੜੀ ਉਹ ਪੀਣ ਵਾਲੀ ਲਿਕੁਇਡ ਹੈਗਾ, ਪਰ ਉਹ ਤਾਂ ਕਹਿੰਦੇ ਕੋਲਡ ਡਰਿੰਕ ਹੈਗੀ ਹੈ।
ਹਾਂਜੀ ਹਾਂਜੀ। ਨਹੀਂ ਜੀ, ਉਹ ਬਹੁਤ ਖਤਰਨਾਕ ਹੈ ਜੀ ਜਵਾਕਾਂ ਲਈ, ਛੋਟੇ ਛੋਟੇ ਬੱਚੇ ਸਿਗਰਟਾਂ ਬੀੜੀਆਂ ਲੈਂਦੇ ਜਿਹੜੇ, ਉਹਨਾਂ 'ਤੇ ਵੀ ਕਾਰਵਾਈ ਕਰੀ ਜਾਂਦੀ।
ਸਿਗਰਟ ਦੇ ਉੱਤੇ ਵੀ ਕੀਤੀ ਹੈਗੀ
ਹਾਂਜੀ, ਸਿਗਰਟ ਕਾਰਵਾਈ ਕਰੀ ਜਾਂਦੀ ਜੀ।
ਤੇ ਮਤਲਬ ਕਿ ਇਹਦੇ 'ਚ ਕੋਈ ਏਜ ਲਿਮਟ ਰੱਖੀ ਕਿ ਪਿੰਡ 'ਚ ਸਿਗਰਟ ਵੈਸੇ ਨਹੀਂ ਵਿਕੂਗੀ?
ਨਹੀਂ ਜੀ, ਪਿੰਡ 'ਚ ਨਹੀਂ ਵਿਕਣੀ ਜੀ।
ਪਿੰਡ ਦੇ ਜਵਾਕ ਜਿਹੜੇ ਛੋਟੇ ਛੋਟੇ ਅਸੀਂ ਦੇਖਦੇ ਹਾਂ ਅੱਖੀਂ ਲਾ ਆ ਬੈਠ ਕੇ ਕਿਤੇ ਬੀੜੀਆਂ ਲਾਈ ਜਾਂਦੇ, ਕੋਈ ਸੁੱਖਾ ਪੀ ਜਾਂਦਾ। ਇਹ ਸਾਰਾ ਨਿਗਾਹ ਜੀ ਹੁਣ ਸਾਡੇ ਪਿੰਡ 'ਤੇ, ਸਾਡਾ ਪਿੰਡ ਸਾਥ ਦੇ ਰਿਹਾ ਜੀ ਸਾਰੇ।
ਅੱਛਾ, ਇਹ ਪਿੰਡ ਦੀ ਜਿਹੜੀ ਪੰਚਾਇਤ ਬਣੀ ਸੀਗੀ ਸਰਬਸੰਮਤੀ ਦੇ ਨਾਲ ਬਣੀ ਸੀਗੀ?
ਹਾਂਜੀ, ਇਹ ਬਹੁਤ ਚਿਰ ਹੋ ਗਿਆ ਜੀ, ਪਹਿਲਾਂ ਬਹੁਤ ਦੇਖਿਆ ਜੀ ਕਰਕੇ ਅਸੀਂ, ਅਤੇ ਹੁਣ ਜੀ ਵਧੀਆ ਕਰਿਆ ਸੀ, ਸਾਰੇ ਪਿੰਡ ਨੇ ਸਾਡਾ ਸਾਥ ਦਿੱਤਾ ਜੀ, ਬਹੁਤ ਸੋਹਣਾ ਹੋ ਗਿਆ ਕੰਮ, ਸਾਰੇ ਖੁਸ਼ ਹੈ ਜੀ ਪਿੰਡ ਵਾਲੇ ਵੀ।
ਸਰਬਸੰਮਤੀ ਦੇ ਨਾਲ ਬਣਿਆ ਵੀ ਹੁਣ ਪਿੰਡ ਦੇ ਜਿੰਨੇ ਵੀ ਮੈਂਬਰ ਹੈਗੇ ਨੇ, 11 ਮੈਂਬਰ ਹੈਗੇ ਨੇ, ਸਰਪੰਚ ਸਾਹਿਬ ਹੈਗੇ ਨੇ, ਕਿਸੇ ਪਾਰਟੀ ਨਾਲ ਰਿਲੇਟਡ ਹੈਗੇ ਨੇ?
ਪਾਰਟੀ ਨਾਲ ਜੀ ਉਹ ਤਾਂ ਮੈਂ ਕਹਿ ਨਹੀਂ ਸਕਦਾ ਜੀ।
ਕਿਸੇ ਨਾਲ ਨਹੀਂ।
ਹਾਂਜੀ, ਬਸ ਪਿੰਡ ਦਾ ਹੀ ਕਰਿਆ।
ਬਿਲਕੁਲ ਪਾਰਟੀ ਦੇ ਨਾਲ ਇਸ ਪਿੰਡ ਦੇ ਨਾਲ ਕਿਸੇ ਵੀ ਦੇ ਸੰਬੰਧ ਨਹੀਂ ਹੈਗੇ, ਕਿਉਂਕਿ ਪਿੰਡ ਦੀ ਪੰਚਾਇਤ ਜਿਹੜੀ ਹੈਗੀ ਹੈ ਇਹ ਸਰਬਸੰਮਤੀ ਦੇ ਨਾਲ ਚੁਣੀ ਗਈ ਸੀਗੀ। ਔਰ ਪੰਜਾਬ ਸਰਕਾਰ ਵੱਲੋਂ ਵੀ ਇਹ ਕਿਹਾ ਗਿਆ ਸੀਗਾ ਕਿ ਜਿਹੜੀਆਂ ਪੰਚਾਇਤਾਂ ਸਰਬਸੰਮਤੀ ਨਾਲ ਬਣਨਗੀਆਂ ਉਹਨਾਂ ਨੂੰ ਪਿੰਡ ਦੇ ਵਿਕਾਸ ਵਾਸਤੇ ਜਿਹੜਾ ਹੈਗਾ 5 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈਗੀ ਹੈ ਐਕਸਟਰਾ ਵੀ ਦਿੱਤੀ ਜਾਊਗੀ। ਗੱਲ ਕਰਾਂਗੇ ਸਰਪੰਚ ਸਾਹਿਬ ਦੇ ਨਾਲ ਕੀ ਉਹਨਾਂ ਦਾ ਕਹਿਣਾ ਹੈਗਾ, ਫਿਰ ਉਸ ਤੋਂ ਬਾਅਦ ਹੋਰ ਵੀ ਪਿੰਡ ਵਾਸੀਆਂ ਦੇ ਨਾਲ ਆਪਾਂ ਗੱਲ ਕਰਦੇ ਹਾਂ। ਪੰਜਾਬ ਦੇ ਵਿੱਚ 15 ਅਕਤੂਬਰ ਨੂੰ ਚੋਣਾਂ ਹੋਈਆਂ ਸੀਗੀਆਂ ਔਰ ਪੰਜਾਬ ਸਰਕਾਰ ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸਰਬਸੰਮਤੀ ਦੇ ਨਾਲ ਪੰਚਾਇਤਾਂ ਬਣਾਉਣ ਦੀ ਗੱਲ ਕੀਤੀ ਸੀਗੀ ਔਰ ਉਹਨਾਂ ਪੰਚਾਇਤਾਂ ਨੂੰ ਜਿਹੜਾ ਹੈਗਾ 5 ਲੱਖ ਰੁਪਏ ਦੀ ਗ੍ਰਾਂਟ ਵੀ ਦੇਣ ਦੀ ਗੱਲ ਕੀਤੀ ਸੀਗੀ। ਪਰ ਪੰਜਾਬ ਦਾ ਪਹਿਲਾ ਪਿੰਡ, ਜੀ ਹਾਂ ਬਿਲਕੁਲ, ਮੈਂ ਇੱਥੇ ਦੱਸਣਾ ਚਾਹਾਂਗਾ ਕਿ ਪੰਜਾਬ ਦਾ ਪਹਿਲਾ ਪਿੰਡ ਸੀਗਾ ਧੂੜਕੋਟ ਸੀ, ਜਿੱਥੇ ਕਿ ਸਰਬਸੰਮਤੀ ਦੇ ਨਾਲ ਪੰਚਾਇਤ ਜਿਹੜੀ ਕਿ ਪੂਰੀ ਬਣੀ ਗਈ। ਔਰ ਇਸ ਪਿੰਡ ਦੀ ਜਿਹੜੀ ਆਬਾਦੀ ਹੈਗੀ ਆ ਕਰੀਬ ਜਿਹੜੀ ਹੈਗੀ ਹੈ 6000 ਦੇ ਕਰੀਬ ਹੈਗੀ ਆ ਔਰ 4200-4300 ਜਿਹੜੀ ਹੈਗੀ ਆ ਵੋਟ ਹੈਗੀ ਆ। ਔਰ ਇੱਥੋਂ ਦੇ ਮਹਿਲਾ ਸਰਪੰਚ ਹੈਗੇ ਨੇ, 6 ਮਹਿਲਾਵਾਂ ਤੇ 6 ਮਰਦ, ਯਾਨੀ ਕਿ ਟੋਟਲ 12 ਮੈਂਬਰਾਂ ਦੀ ਜਿਹੜੀ ਪੰਚਾਇਤ ਹੈਗੀ ਆ ਜਿਹੜੀ ਕਿ ਸਰਬਸੰਮਤੀ ਨਾਲ ਬਣੀ। ਔਰ ਇਸ ਪੰਚਾਇਤ ਨੇ ਜੋ ਇੱਕ ਅਹਿਮ ਫੈਸਲਾ ਲਿਆ, ਪੰਜਾਬ ਦਾ ਪਹਿਲਾ ਪਿੰਡ ਹੈ ਜਿਸ ਪਿੰਡ ਨੇ ਫੈਸਲਾ ਲਿਆ। ਕੁਛ ਮੈਂਬਰ ਇੱਥੇ ਖੜੇ ਹੈਗੇ ਨੇ ਮੇਰੇ ਨਾਲ, ਸਰਪੰਚ ਸਾਹਿਬ ਖੜੇ ਨੇ। ਸਰਪੰਚ ਸਾਹਿਬ, ਇੱਕ ਤੁਹਾਡੇ ਵੱਲੋਂ ਇੱਕ ਅਹਿਮ ਫੈਸਲਾ ਲਿਆ ਗਿਆ, ਕੀ ਫੈਸਲਾ ਲਿਆ ਗਿਆ? ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ, ਪਿੰਡ ਦਾ ਨਾਮ ਦੱਸੋ ਔਰ ਫਿਰ ਉਸ ਤੋਂ ਬਾਅਦ ਦੱਸੋ ਵੀ ਕੀ ਫੈਸਲਾ ਲਿਆ ਗਿਆ, ਕਿਵੇਂ ਤੁਹਾਡੀ ਜਿਹੜੀ ਸਰਬਸੰਮਤੀ ਦੇ ਨਾਲ ਇਹ ਪੰਚਾਇਤ ਬਣੀ।
ਮੇਰਾ ਨਾਮ ਜੀ ਕਰਮਜੀਤ ਕੌਰ ਆ ਅਤੇ ਮੈਂ ਧੂਰਕੋਟ ਰਣਸੀਂਹ ਕਲਾਂ ਦੀ ਸਰਪੰਚ ਹਾਂ ਜੀ। ਅਤੇ ਸਾਡੀ ਪੰਚਾਇਤ ਨੇ ਜੀ ਨਸ਼ਾ ਤਸਕਰੀ ਦੇ ਸੰਬੰਧ 'ਚ ਇੱਕ ਮਤਾ ਪਾਇਆ ਅਤੇ ਉਹਦੇ ਵਿੱਚ ਨਸ਼ਾ ਵੇਚਣ ਵਾਲਿਆਂ ਨੂੰ ਸਖਤ ਤਾੜਨਾ ਕੀਤੀ ਗਈ ਹੈ ਅਤੇ ਕੋਈ ਵੀ ਪਿੰਡ ਦਾ ਵਿਅਕਤੀ ਵੀ ਨਸ਼ਾ ਨਾ ਵੇਚੇ, ਨਾ ਕੋਈ ਬਾਹਰ ਦਾ ਵਿਅਕਤੀ ਆ ਕੇ ਪਿੰਡ 'ਚ ਨਸ਼ਾ ਵੇਚੇ। ਜੇ ਕੋਈ ਵੀ ਵੇਚਦਾ, ਉਹ 'ਤੇ ਪੰਚਾਇਤ ਕਾਰਵਾਈ ਕਰੂਗੀ।
ਦੂਸਰੇ ਨੰਬਰ 'ਤੇ ਮੈਡੀਕਲ ਵਾਲਿਆਂ ਨੂੰ ਵੀ ਕੋਈ ਵੀ ਕਿਸੇ ਨੂੰ ਕੋਈ ਸਰਿੰਜ, ਕੋਈ ਟੀਕਾ, ਕੋਈ ਮੈਡੀਕਲ ਨਸ਼ਾ ਨਾ ਵੇਚੇ, ਤਾਂ ਸਾਰੇ ਮੈਡੀਕਲ ਵਾਲਿਆਂ ਨੂੰ ਵੀ ਤਾੜਨਾ ਕੀਤੀ ਗਈ ਹੈ ਵੀ ਤੁਹਾਨੂੰ 10,000 ਰੁਪਈਏ ਦਾ ਜੁਰਮਾਨਾ ਲੱਗੂਗਾ।
ਇਹ ਜੁਰਮਾਨਾ ਜਿਹੜੇ ਦੁਕਾਨਦਾਰਾਂ ਨੂੰ ਲੱਗੂਗਾ ਜਾਂ ਜਿਹੜਾ ਨਸ਼ਾ ਕਰ ਰਿਹਾ ਉਹਨੂੰ ਲੱਗੂਗਾ?
ਮੈਡੀਕਲ 'ਤੇ ਜਿਹੜਾ ਕੋਈ ਨਸ਼ਾ ਵੇਚੂਗਾ।
ਕੱਲਾ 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 ਜਿਹੜਾ ਵੀ ਚਾਹੇ ਕੋਈ ਵੀ ਦੁਕਾਨਦਾਰ ਨਸ਼ਾ ਵੇਚਦਾ ਜੀ।
ਹਾਂਜੀ, ਕੋਈ ਦੁਕਾਨਦਾਰ ਕਿਸੇ ਸਟੂਡੈਂਟ ਨੂੰ ਕੋਈ ਸਿਗਰਟ ਦਿੰਦਾ, ਕੋਈ ਕਿਸੇ ਕਿਸਮ ਦਾ ਤੰਬਾਕੂ ਦਾ ਨਸ਼ਾ ਦਿੰਦਾ ਜਾਂ ਕੋਈ ਸਟਿੰਗ ਵੇਚਦਾ, ਉਹਨਾਂ ਨੂੰ ਵੀ 10,000 ਰੁਪਈਆ ਜੁਰਮਾਨਾ ਲੱਗੂਗਾ ਜੀ।
ਬਿਲਕੁਲ ਜੀ, ਪਿੰਡ ਨੇ ਦੇਖੋ ਕਿੱਡਾ ਵੱਡਾ ਫੈਸਲਾ ਲੈ ਲਿਆ ਕਿ ਮੈਡੀਕਲ ਸਟੋਰ ਦੇ ਉੱਤੇ ਜੇ ਕੋਈ ਨਸ਼ਾ ਵੇਚਦਾ ਤੇ ਉਹਨੂੰ 10,000 ਰੁਪਇਆ ਜੁਰਮਾਨਾ, ਔਰ ਜੇ ਕੋਈ ਦੁਕਾਨਦਾਰ, ਅੱਜ ਕੱਲ੍ਹ ਲਿਕੁਇਡ ਚੱਲ ਰਿਹਾ ਹੈਗਾ, ਸਟਿੰਗ ਬੋਟਲ ਹੈਗੀ ਆ ਲਾਲ ਰੰਗ ਦੇ, ਲਾਲ ਜਿਹੇ ਰੰਗ ਦੀ ਹੈਗੀ ਆ, ਜਿਹੜੇ ਨੌਜਵਾਨ ਕਾਫੀ ਪੀਂਦੇ ਨੇ, ਉਹਦੇ 'ਚ ਵੀ ਕੋਈ ਕੈਮੀਕਲ ਪਾਇਆ ਹੋਇਆ, ਕਹਿੰਦੇ ਉਹਦੇ ਨਾਲ ਐਨਰਜੀ ਮਿਲ ਜਾਂਦੀ ਹੈਗੀ ਹੈ, ਉਹ ਐਨਰਜੀ ਡਰਿੰਕ ਕਹਿੰਦੇ ਜੀ ਉਹਨੂੰ, ਵੈਸੇ ਤਾਂ ਐਨਰਜੀ ਡਰਿੰਕ ਕਹਿੰਦੇ, ਪਰ ਉਹਦੇ 'ਤੇ ਹੈ, ਤੁਹਾਨੂੰ ਲੱਗਦਾ ਵੀ ਉਹਦੇ 'ਚ ਵੀ ਕੋਈ ਨਸ਼ਾ ਹੋਊ?
ਹਾਂਜੀ, ਕਾਫੀ ਬੱਚੇ ਪੀ ਰਹੇ ਆ ਜੀ। ਉਹਦੇ 'ਚ ਨਸ਼ਾ ਜੀ ਦੱਸ ਰਹੇ ਆ।
ਅੱਛਾ, ਮੈਨੂੰ ਇਹ ਦੱਸੋ ਵੀ ਤੁਹਾਡੇ ਪਿੰਡ ਦੀ ਜਿਹੜੀ ਪੰਚਾਇਤ ਹੈਗੀ ਆ, ਇਹ ਕਿਸੇ ਪਾਰਟੀ ਦੇ ਨਾਲ ਰਿਲੇਟਡ ਹੈਗੀ ਆ?
ਨਹੀਂ ਜੀ, ਇਹ ਸਰਬਸੰਮਤੀ ਨਾਲ ਚੁਣੀ ਗਈ, ਸਾਰੇ ਹੀ ਪਾਰਟੀਆਂ ਦੇ ਨੁਮਾਇੰਦਿਆਂ ਨੇ ਇਕੱਠੇ ਹੋ ਕੇ ਸਾਡੀ ਪੰਚਾਇਤ ਚੁਣੀ ਹੈ ਜੀ, ਸਰਬਸੰਮਤੀ ਨਾਲ ਚੁਣੀ ਹੈ।
ਅੱਛਾ, ਪਿੰਡ ਦੀ ਟੋਟਲ ਆਬਾਦੀ ਕਿੰਨੀ ਹੈ ਤੇ ਵੋਟ ਕਿੰਨੀ ਹੈਗੀ ਹੈ?
ਪਿੰਡ ਦੀ ਟੋਟਲ ਆਬਾਦੀ ਜੀ 6000 ਦੇ ਕਰੀਬ ਹੈ ਅਤੇ ਵੋਟ 4200-4300 ਵੋਟ ਹੈ ਜੀ। ਹਾਂਜੀ,
4200-4300 ਵੋਟ ਹੈਗੀ ਆ। ਔਰ ਸਭ ਤੋਂ ਵੱਡੀ ਗੱਲ ਹੈਗੀ ਕਿ ਕੋਈ ਵੀ ਜਿਹੜਾ ਹੈਗਾ ਇੱਥੇ ਪਾਰਟੀ ਨਾਲ ਕਿਸੇ ਨਾਲ ਕੋਈ ਸੰਬੰਧ ਨਹੀਂ ਹੈ ਕਿ ਅਲੱਗ-ਅਲੱਗ, ਕੋਈ ਅਕਾਲੀ ਦਲ ਦੇ ਵੀ ਹੋਣਗੇ, ਕੋਈ ਆਮ ਆਦਮੀ ਪਾਰਟੀ ਦੇ ਵੀ ਹੋਣਗੇ, ਕੁਛ ਕਾਂਗਰਸ ਦੇ ਵੀ ਹੋਣਗੇ, ਕਿ ਸਾਰੇ ਹੀ ਨਿਰੋਲ ਜਿਹੜੇ ਹੈਗੇ ਆ ਬਿਨਾਂ ਪਾਰਟੀ ਤੋਂ ਹੈ?
ਬਿਨਾਂ ਪਾਰਟੀ ਤੋਂ ਹੈ ਜੀ, ਜਿੰਨੇ ਵੀ ਸਾਡੇ ਪੰਚਾਇਤ ਮੈਂਬਰ ਚੁਣੇ ਗਏ ਆ, ਕੋਈ ਵੀ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ ਜੀ।
ਅੱਛਾ, ਤੁਸੀਂ ਮਤਾ ਤੁਹਾਡੇ ਕੋਲ ਹੋਏਗਾ, ਦਿਖਾਓਗੇ ਸਾਨੂੰ ਮਤੇ 'ਚ ਕੀ ਕੀ ਲਿਖਿਆ ਹੈਗਾ ਤੁਸੀਂ ਇਸ ਮਤੇ ਦੇ ਵਿੱਚ?
ਹਾਂਜੀ।
ਇਹ ਸਰਪੰਚ ਗ੍ਰਾਮ ਪੰਚਾਇਤ ਧੂਰਕੋਟ ਰਣਸੀ ਕਲਾਂ ਦੀ ਹੈਗੀ ਹੈ, ਮਤਾ ਜਿਹੜਾ ਹੈਗਾ ਇਹਦੇ ਪਾਇਆ ਹੈਗਾ, ਔਰ ਇਹ ਮਤੇ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਲਿਖਿਆ ਹੈਗਾ ਕਿ ਕੋਈ ਵੀ ਮੈਡੀਕਲ ਸਟੋਰ ਜਿਹੜਾ ਹੈਗਾ ਉਹ ਨਸ਼ਾ ਨਹੀਂ ਵੇਚੂਗਾ, ਜੇ ਵੇਚਦਾ ਪਕੜਿਆ ਗਿਆ ਤੇ ਉਹਨੂੰ 10,000 ਰੁਪਏ ਜੁਰਮਾਨਾ ਹੋਊਗਾ। ਈਵਨ ਕਿ ਜਿਹੜੇ ਛੋਟੇ ਛੋਟੇ ਬੱਚੇ ਅੱਜ ਕੱਲ੍ਹ ਸਟਿੰਗ ਪੀਂਦੇ ਹੈਗੇ ਨੇ, ਸਟਿੰਗ ਦੇ ਉੱਤੇ ਵੀ ਇਸ ਪਿੰਡ ਦੇ ਉੱਤੇ ਜਿਹੜਾ ਹੈਗਾ ਬੈਨ ਲੱਗ ਗਿਆ ਹੈਗਾ, ਔਰ ਤੰਬਾਕੂ ਦੇ ਉੱਪਰ ਵੀ ਜਿਹੜਾ ਹੈਗਾ ਪੂਰਾ ਬੈਨ ਲੱਗ ਗਿਆ ਹੈਗਾ। ਅਤੇ ਹੋਰ ਪਿੰਡ ਦੀ ਜੇ ਆਪਾਂ ਗੱਲ ਕਰੀਏ, ਵਿਕਾਸ ਦੀ ਗੱਲ ਕਰੀਏ, ਤਾਂ ਕਿੱਦਾਂ ਦੇ ਤੁਸੀਂ ਪਲੈਨਿੰਗਾਂ ਬਣਾਈਆਂ ਹੈਗੀਆਂ ਨੇ?
ਪਿੰਡਾਂ ਦੇ ਵਿਕਾਸ ਦੇ ਜੀ ਕੁਛ ਛੱਪੜਾਂ ਦਾ ਕੰਮ ਵੀ ਹੋਣ ਵਾਲਾ, ਕੁਛ ਧਰਮਸ਼ਾਲਾ ਦਾ ਹੋਣ ਵਾਲਾ, ਕੈਮਰੇ ਲੱਗਣ ਵਾਲੇ ਆ, ਸਟਰੀਟ ਲਾਈਟਾਂ ਲੱਗਣ ਵਾਲੀਆਂ। ਹਾਂਜੀ, ਅਸੀਂ ਸਾਰਾ ਕੁਛ ਕਰਾਂਗੇ।
ਜੇ ਆਪਾਂ ਗੱਲ ਕਰੀਏ ਪਿਛਲੀ ਪੰਚਾਇਤ ਬਾਰੇ, ਤੇ ਪਿਛਲੀ ਪੰਚਾਇਤ ਦੇ ਵਿੱਚ ਕਿਹੜੀ ਪਾਰਟੀ ਦਾ ਸੀ ਇੱਥੇ ਸਰਪੰਚ ਜੀ?
ਹਾਂਜੀ। ਪਿਛਲੀ ਪੰਚਾਇਤ ਜੀ ਕਾਂਗਰਸ ਪਾਰਟੀ ਦਾ ਸਰਪੰਚ ਸੀ।
ਕਾਂਗਰਸ ਦਾ।
ਹਾਂਜੀ।
ਤੇ ਉਦੋਂ 5 ਸਾਲ ਉਹਨਾਂ ਨੇ ਰਹੇ ਹੈਗੇ ਨੇ, ਸਰਕਾਰਾਂ ਵੱਲੋਂ ਫੰਡ ਬਹੁਤ ਹੁੰਦੇ ਪੰਚਾਇਤਾਂ ਨੂੰ, ਤੇ ਉਹਨਾਂ ਨੇ ਕੋਈ ਵਿਕਾਸ ਦੇ ਕੰਮ ਕੀਤੇ ਜਾਂ ਨਹੀਂ ਕੀਤੇ?
ਹਾਂਜੀ।
ਤੁਹਾਨੂੰ
ਹਾਂਜੀ, ਕਾਫੀ ਗਲੀਆਂ ਨਾਲੀਆਂ ਦਾ ਕੰਮ ਉਹਨਾਂ ਨੇ ਕੀਤਾ ਜੀ।
ਪਹਿਲਾਂ ਕੰਮ ਹੋਇਆ।
ਹਾਂਜੀ, ਹੋਇਆ ਜੀ।
ਹੁਣ ਮੇਨ ਕੰਮ ਜਿਹੜਾ ਤੁਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹੋ ਵੀ ਸਰਕਾਰ ਸਭ ਤੋਂ ਪਹਿਲਾਂ ਤੁਹਾਡੇ ਪਿੰਡ ਵਾਸਤੇ ਉਸ ਕੰਮ ਵਾਸਤੇ ਫੰਡ ਦੇਵੇ, ਉਹ ਮੇਨ ਕੀ ਕੰਮ ਹੈ?
ਇੱਕ ਸਾਡੇ ਜੀ ਸਭ ਤੋਂ ਮੇਨ ਪ੍ਰੋਬਲਮ ਪਾਣੀ ਦੀ ਨਿਕਾਸੀ ਦੀ ਹੈ ਜੀ।
ਹਾਂਜੀ, ਪਿੰਡ 'ਤੇ ਪਾਣੀ ਦਾ ਨਿਕਾਸ ਨਹੀਂ ਹੈ ਕਿਤੇ ਵੀ। ਅਸੀਂ ਉਹਦੀ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਪਾਣੀ ਦਾ ਨਿਕਾਸ ਹੋਵੇ।
ਅੱਛਾ, ਇੱਕ ਚੀਜ਼ ਹੋਰ ਹੈ ਸਰਪੰਚ ਸਾਹਿਬ, ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਦੇਖੋ ਤੁਸੀਂ ਬਹੁਤ ਵੱਡਾ ਇੱਕ ਉਪਰਾਲਾ ਚੱਕਿਆ, ਸ਼ਾਇਦ ਪੰਜਾਬ ਦਾ ਪਹਿਲਾ ਪਿੰਡ ਹੈ ਜਿਹਨੇ ਸਰਬਸੰਮਤੀ ਦੇ ਨਾਲ ਪੰਚਾਇਤ ਬਣਾਈ ਅਤੇ ਇੱਕ ਅਹਿਮ ਫੈਸਲਾ ਲੈ ਲਿਆ, ਕਿਉਂਕਿ ਨੌਜਵਾਨ ਪੀੜ੍ਹੀ ਸਾਡੀ ਜਿਹੜੀ ਹੈਗੀ ਆ ਉਹ ਖਤਮ ਹੁੰਦੀ ਜਾਂਦੀ ਹੈਗੀ ਹੈ।
ਹਾਂਜੀ। ਹਾਂਜੀ।
ਅੱਛਾ, ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਸਰਕਾਰ ਕਹਿੰਦੀ ਸੀਗੀ ਵੀ ਤਿੰਨ, ਪੰਜਾਬ ਸਰਕਾਰ ਜਿਹੜੀ ਇਸ ਵੇਲੇ ਮੌਜੂਦਾ ਪੰਜਾਬ ਸਰਕਾਰ ਹੈਗੀ ਹੈ, ਉਹ ਤਿੰਨ ਮੁੱਦੇ ਮੇਨ ਲੈ ਕੇ ਚੱਲੀ ਸੀਗੀ। ਪਹਿਲਾ ਮੁੱਦਾ ਸੀਗਾ ਸਿਹਤ ਸਹੂਲਤਾਂ, ਦੂਜਾ ਮੁੱਦਾ ਸੀਗਾ ਐਜੂਕੇਸ਼ਨ ਅਤੇ ਤੀਜਾ ਮੁੱਦਾ ਹੈਗਾ ਰੋਜ਼ਗਾਰ ਦਾ।
ਹਾਂਜੀ। ਹਾਂਜੀ। ਹਾਂਜੀ।
ਹੁਣ ਜੇ ਆਪਾਂ ਤੁਹਾਡੇ ਪਿੰਡ ਦੀ ਜਿਵੇਂ 6000 ਦੇ ਕਰੀਬ ਆਬਾਦੀ ਹੈਗੀ ਹੈ, ਸਿਹਤ ਸਹੂਲਤਾਂ ਨੂੰ ਲੈ ਕੇ ਕਿੱਦਾਂ ਦੇ ਇੰਤਜ਼ਾਮ ਹੈਗੇ ਨੇ?
ਹਾਂਜੀ। ਸਿਹਤ ਸਹੂਲਤਾਂ ਨੂੰ ਲੈ ਕੇ ਜੀ ਡਿਸਪੈਂਸਰੀ ਹੈਗੀ ਆ, ਉਹ ਬਹੁਤ ਪੁਰਾਣੀ ਆ ਅਤੇ ਉਹਦੀ ਵੀ ਬਿਲਡਿੰਗ ਨਵੀਂ ਬਣਨ ਵਾਲੀ ਆ ਅਤੇ ਅਸੀਂ ਉਹਦਾ ਵੀ ਮਤਾ ਪਾਵਾਂਗੇ ਜੀ।
ਨਵੀਂ ਬਿਲਡਿੰਗ ਬਣਾਓਗੇ, ਲੇਕਿਨ ਡਿਸਪੈਂਸਰੀ ਚੱਲ ਰਹੀ ਹੈ, ਡਾਕਟਰ ਆਉਂਦੇ ਹੈਗੇ, ਡਾਕਟਰ ਆਉਂਦੇ ਹੈਗੇ ਨੇ।
ਹਾਂਜੀ, ਚੱਲ ਰਹੀ ਹੈ ਜੀ। ਹਾਂਜੀ, ਡਾਕਟਰ ਹੈਗੇ ਆ।
ਅੱਛਾ, ਜੇ ਆਪਾਂ ਸਕੂਲਾਂ ਦੀ ਗੱਲ ਕਰੀਏ ਤਾਂ
ਸਕੂਲ ਵੀ ਠੀਕ ਠਾਕ ਚੱਲ ਰਿਹਾ ਜੀ।
ਸਕੂਲ ਵੀ ਚੱਲ ਰਿਹਾ, ਪਲੱਸ 2 ਤੱਕ ਹੈ ਜਾਂ 10ਵੀਂ ਤੱਕ?
ਹਾਂਜੀ, ਪਲੱਸ 2 ਤੱਕ ਹੈ ਜੀ।
12ਵੀਂ ਤੱਕ ਹੈਗਾ ਤੁਹਾਡੇ ਇੱਥੇ?
ਹਾਂਜੀ।
12ਵੀਂ ਤੱਕ ਜਿਹੜਾ ਹੈਗਾ ਸਕੂਲ ਵੀ ਹੈਗਾ। ਅਤੇ ਔਰ ਇਸ ਪਿੰਡ ਨੇ ਜਿਹੜਾ ਉਪਰਾਲਾ ਕੀਤਾ, ਕਾਫੀ ਸਾਰੇ ਪੰਚ ਹੈਗੇ ਨੇ ਨਾਲ ਖੜ੍ਹੇ ਨੇ, ਗੱਲ ਕਰਦੇ ਹਾਂ। ਭੈਣ ਜੀ, ਤੁਸੀਂ ਮੈਂਬਰ ਪੰਚਾਇਤ ਹੋ, ਜਿਹੜਾ ਮਤਾ ਪਾਸ ਕੀਤਾ ਹੈਗਾ, ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਅਸੀਂ ਵਧੀਆ ਢੰਗ ਨਾਲ ਦੇਖਦੇ ਹਾਂ ਜੀ ਇਹਨੂੰ। ਵਧੀਆ ਕੀਤਾ ਜੀ ਇਹਨਾਂ ਨੇ, ਬਹੁਤ ਵਧੀਆ ਗੱਲ ਕੀਤੀ ਆ। ਨਸ਼ਾ ਵੀ ਰੋਕਣਾ ਚਾਹੀਦਾ। ਬਾਕੀ ਜੋ ਵੀ ਇਹਨਾਂ ਨੇ ਮਤਾ ਪਾਇਆ ਗਾ, ਬਹੁਤ ਵਧੀਆ ਪਾਇਆ ਜੀ।
ਇਹਨਾਂ ਨੇ ਨਹੀਂ ਪਾਇਆ, ਤੁਸੀਂ ਵੀ ਨਾਲ ਹੋ, ਤੁਸੀਂ ਵੀ ਨਾਲ ਹੋ, ਇਕੱਲੇ ਇਹ ਨਹੀਂ ਨਾ।
ਹਾਂਜੀ, ਅਸੀਂ ਪਾਇਆ, ਸਾਰੀ ਪੰਚਾਇਤ ਨੇ ਪਾਇਆ।
ਦੇਖੋ, ਸਾਰੀ ਪੰਚਾਇਤ ਨੇ ਪਾਇਆ ਨਾ, ਇਹ ਨਾ ਕਹੋ ਵੀ ਇਹਨਾਂ ਨੇ ਪਾਇਆ।
ਹਾਂਜੀ, ਨਹੀਂ, ਸਾਰੀ ਪੰਚਾਇਤ ਨੇ ਪਾਇਆ। ਸਰਪੰਚ ਸਾਹਿਬ ਦੀ ਗੱਲ ਕਰਦੇ ਨੇ, ਪਹਿਲਾਂ ਸਰਪੰਚ ਸਾਹਿਬ ਨੇ ਮਤਾ ਚੱਕਿਆ ਸਾਰਿਆਂ ਨੇ।
ਸਰਪੰਚ ਸਾਹਿਬ ਨੇ ਮਤਾ ਪਾਉਣ ਤੋਂ ਪਹਿਲਾਂ ਤੁਹਾਡਾ ਮੀਟਿੰਗ ਕੀਤੀ ਹੋਊਗੀ, ਦੋ ਚਾਰ ਵਾਰੀ ਮੀਟਿੰਗਾਂ ਹੋਈਆਂ ਹੋਣਗੀਆਂ ਸਾਰਿਆਂ ਨੇ ਰਲ ਕੇ।
ਹਾਂਜੀ, ਹਾਂਜੀ। ਹਾਂਜੀ, ਕੀਤੀ ਆ ਜੀ, ਸਾਰਿਆਂ ਨੇ ਕੀਤੀ ਆ ਜੀ, ਸਾਰਿਆਂ ਦੀ ਸਲਾਹ ਨਾਲ ਹੀ ਇਹ ਸਾਰਾ ਕੁਛ ਹੋ ਰਿਹਾ ਜੀ। ਹਾਂਜੀ।
ਬਿਲਕੁਲ ਜੀ, ਸਾਰਿਆਂ ਦੀ ਸਲਾਹ ਦੇ ਨਾਲ ਹੀ ਇਹ ਸਾਰਾ ਕੁਛ ਹੋਇਆ। ਤੁਸੀਂ ਜੀ ਮੈਂਬਰ ਪੰਚਾਇਤ ਹੋ, ਕਿਵੇਂ ਦੇਖਦੇ ਹੋ ਇਸ ਮਤੇ ਨੂੰ ਅਤੇ ਪਿੰਡ ਦੇ ਵਿਕਾਸ ਬਾਰੇ ਨੂੰ ਕਿਵੇਂ ਦੇਖਦੇ
ਹਾਂਜੀ। ਅਸੀਂ ਸਾਰੇ ਜੀ ਮਤੇ ਵਧੀਆ ਲੱਗੇ ਜਿਹੜੇ ਅਸੀਂ ਪਾਏ ਆ, ਵੀ ਇੱਕ ਤਾਂ ਲੋਕਾਂ ਦੀ ਜ਼ਿੰਦਗੀ ਬਚਦੀ ਬੱਚਿਆਂ ਦੀ, ਨਹੀਂ ਦੂਜਾ ਨਸ਼ੇ ਨੇ ਲੋਕਾਂ ਨੂੰ ਮਾਰੀ ਜਾਂਦਾ, ਖਤਮ ਕਰੀ ਜਾਂਦੇ ਪੰਜਾਬ ਨੂੰ ਨਸ਼ਾ।
ਪੰਜਾਬ ਨੂੰ? ਨਸ਼ੇ ਨਹੀਂ, ਆਪਾਂ ਇਕੱਲੇ ਨਸ਼ੇ ਵਾਸਤੇ ਮਤਾ ਪਾਇਆ ਜਾਂ ਹੋਰ ਪਿੰਡ ਦੇ ਵਿਕਾਸ ਵਾਸਤੇ?
ਨਾ ਜੀ, ਜਿੰਨੇ ਪਿੰਡ ਦੇ ਸਾਡੇ ਵਿਕਾਸ ਆ, ਸਾਡੇ ਛੱਪੜ ਆ, ਪਾਣੀ ਦਾ ਨਿਕਾਸ ਆ, ਜਿੰਨੇ ਵੀ ਸਾਡੇ ਹੋਣਗੇ ਉਹ ਕੰਮ ਸਾਰੇ ਕਰਾਂਗੇ।
ਬਿਲਕੁਲ ਜੀ, ਇਹਨਾਂ ਦਾ ਮੈਂਬਰਾਂ ਦਾ ਵੀ ਕਹਿਣਾ ਇਹੀ ਹੈਗਾ ਕਿ ਜੋ ਇਹਨਾਂ ਨੇ ਫੈਸਲੇ ਲਿੱਤੇ ਹੈਗੇ ਨੇ, ਬਹੁਤ ਵਧੀਆ ਜਿਹੜੇ ਫੈਸਲੇ ਲਿੱਤੇ ਨੇ। ਜਿਹੜੇ ਫੈਸਲੇ ਲਿੱਤੇ ਹੈਗੇ ਨੇ, ਕਿੱਦਾਂ ਲੱਗਦੇ ਹੈਗੇ ਨੇ?
ਬਹੁਤ ਵਧੀਆ ਲੱਗਦੇ ਆ ਜੀ, ਸਾਰੀ ਪੰਚਾਇਤ ਨੇ ਰਲ ਮਿਲ ਕੇ ਸਾਰਾ ਫੈਸਲਾ ਬਹੁਤ ਵਧੀਆ ਲਿਆ ਸਾਰਾ।
ਫੈਸਲਾ ਬਹੁਤ ਵਧੀਆ ਲਿਆ ਹੈਗਾ ਅਤੇ ਤੁਹਾਨੂੰ ਲੱਗਦਾ ਵੀ ਜਿਹੜੀ ਹੈ ਤੁਸੀਂ ਫੈਸਲੇ ਕੀਤੇ ਹੈਗੇ ਨੇ ਇਹ ਸਿਰੇ ਚੜ੍ਹਨਗੇ?
ਇਹਨਾਂ 'ਤੇ ਫੁੱਲ ਚੜ੍ਹਾਵਾਂਗੇ ਜੀ ਅਸੀਂ ਰਲ ਮਿਲ ਕੇ ਸਾਰੇ।
ਹਾਂਜੀ, ਜ਼ਰੂਰ ਚੜ੍ਹਨਗੇ। ਸਾਰਾ ਪਿੰਡ ਆ ਜੀ।
ਸਾਰਾ ਪਿੰਡ ਇਕੱਠਾ ਤੁਹਾਡੇ ਨਾਲ ਹੈ।
ਹਾਂਜੀ, ਹਾਂਜੀ।
ਬਿਲਕੁਲ ਜੀ, ਐਸੇ ਪਿੰਡ ਦਾ ਸਾਰਾ ਨਾਲ ਹੈਗੇ ਨੇ ਪਿੰਡ ਵਾਸੀ ਅਤੇ ਇਹ ਸਾਰੇ ਜਿਹੜੇ ਹੈਗੇ ਨੇ ਕਰਨਗੇ। ਹੋਰ ਮੈਂਬਰ ਪੰਚਾਇਤ ਆਏ ਨੇ, ਇਹ ਕੀ ਨਾਂ ਜੀ ਤੁਹਾਡਾ?
ਬਲਜੀਤ ਕੌਰ ਹੈ ਜੀ।
ਬਲਜੀਤ ਜੀ, ਤੁਸੀਂ ਪਹਿਲਾਂ ਵੀ ਮੈਂਬਰ ਪੰਚਾਇਤ ਰਹੇ ਹੋ ਜਾਂ ਪਹਿਲੀ ਵਾਰੀ ਬਣੇ ਹੋ?
ਨਹੀਂ, ਪਹਿਲੀ ਵਾਰੀ ਬਣੇ।
ਪਹਿਲੀ ਵਾਰੀ। ਅਤੇ ਪਹਿਲੀ ਵਾਰੀ ਜਿਹੜੇ ਬਣਨ ਦੇ ਨਾਲ ਤੁਹਾਨੂੰ ਕਿੱਦਾਂ ਦਾ ਐਕਸਪੀਰੀਅੰਸ ਲੱਗਿਆ, ਕੀ ਕੀ ਜ਼ਰੂਰਤਾਂ ਹੈਗੀਆਂ ਪਿੰਡ ਦੀਆਂ ਜਿਹੜੀਆਂ ਕਿ ਤੁਸੀਂ ਸੋਚਦੇ ਹੋ ਵੀ ਇੱਕ ਮੈਂਬਰ ਪੰਚਾਇਤ ਹੋਣ ਦੇ ਨਾਤੇ ਆਪਦੇ ਏਰੀਏ ਦਾ, ਕਿਉਂਕਿ ਵਾਰਡ ਦਾ, ਤੁਹਾਡੇ ਵਾਰਡ ਦਾ ਤੁਸੀਂ ਕੰਮ ਕਰਾਉਣਾ ਹੈਗਾ, ਸਭ ਤੋਂ ਅਹਿਮ ਕੀ ਕੰਮ ਆ ਤੁਹਾਡੇ ਵਾਰਡ ਦਾ?
ਹਾਂਜੀ। ਸਭ ਤੋਂ ਅਹਿਮ ਕੰਮ ਇਹੀ ਨਸ਼ੇ ਵਾਲਾ ਹੀ ਹੈ ਵੀਰ ਜੀ, ਜਿਹੜਾ ਨਸ਼ਾ ਯਾਨੀ ਉਹ ਖਤਮ ਹੋ ਜੇ, ਲੋਕਾਂ ਦੇ ਨੌਜਵਾਨ ਪੁੱਤ ਵੀ ਨਸ਼ੇ ਨਾਲ ਨਾ ਜਾਣ।
ਮਤਲਬ ਕਿ ਮੇਨ ਤੁਸੀਂ ਨਸ਼ੇ ਨੂੰ ਲਿੱਤਾ ਹੈਗਾ ਵੀ ਨਸ਼ਾ ਖਤਮ ਹੋਣਾ ਚਾਹੀਦਾ।
ਸਾਰਿਆਂ ਤੋਂ ਮੇਨ ਨਸ਼ਾ ਹੀ ਹੈ। ਹਾਂਜੀ, ਹਾਂਜੀ।
ਤੇ ਜੇ ਆਪਾਂ ਗੱਲ ਕਰੀਏ,
ਕੋਈ ਨਸ਼ੇ ਵਾਲੇ ਮੁੰਡੇ ਦੀ ਮਾਂ ਨਾ ਦੁਖੀ ਹੋਵੇ ਪਿੰਡ 'ਚ।
ਬਹੁਤ ਵੱਡੀ ਗੱਲ ਕਹੀ ਹੈਗੀ ਹੈ ਜੀ ਕਿ ਨਸ਼ੇ ਵਾਲੇ ਪੁੱਤ ਦੀ ਮਾਂ ਜਿਹੜੀ ਹੈਗੀ ਆ ਉਹ ਦੁਖੀ ਨਾ ਹੋਵੇ। ਸੋ ਪੰਜਾਬ ਦਾ ਇੱਕ ਇਤਿਹਾਸ ਜਿਹੜਾ ਰਚਿਆ ਇਸ ਪਿੰਡ ਨੇ, ਉਸ ਨੂੰ ਦੇਖਦੇ ਹੋਏ ਜਿਹੜਾ ਸਰਪੰਚ ਸਾਹਿਬ ਨੇ ਇੱਕ ਮਤਾ ਪਾਸ ਕੀਤਾ ਹੈਗਾ, ਇਹ ਮਤਾ ਜਿਹੜਾ ਹੈਗਾ ਪੁਲਿਸ ਸਟੇਸ਼ਨ ਦੇ ਵਿੱਚ ਵੀ ਦੇ ਦਿੱਤਾ ਗਿਆ ਤੇ ਹੋਰ ਵੀ ਜਿਹੜੇ ਹੈਗੇ ਪਿੰਡ ਦੇ ਵਿੱਚ ਵੀ ਅਨਾਉਂਸਮੈਂਟ ਵੀ ਕਰਵਾ ਦਿੱਤੀ ਗਈ ਹੈ, ਗੁਰਦੁਆਰਾ ਸਾਹਿਬ ਵਿੱਚ ਅਨਾਉਂਸਮੈਂਟ ਕਰਵਾ ਦਿੱਤੀ ਗਈ ਹੈਗੀ ਆ। ਹੁਣ ਇਹ ਪਿੰਡ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਪਹਿਲਾ ਪਿੰਡ ਹੋਊਗਾ ਜਿਹੜਾ ਨਸ਼ਾ ਮੁਕਤ ਹੋਊਗਾ। ਕੈਮਰਾਮੈਨ ਹੈਪੀ ਢੰਡ ਦੇ ਨਾਲ ਵਿਪਨ ਉਕਾੜਾ, News State Punjab Haryana Himachal.
ਤਾਂ ਉਮੀਦ ਕਰਦੇ ਹਾਂ ਕਿ ਇਸ ਪਿੰਡ ਦੇ ਵਾਂਗ ਹੋਰ ਪਿੰਡ ਅਤੇ ਸ਼ਹਿਰ ਵੀ ਪੰਜਾਬ ਪੂਰਾ ਨਸ਼ੇ ਮੁਕਤ ਹੋਵੇਗਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ News State Punjab Haryana Himachal. ਧੰਨਵਾਦ।